ਵਿਦਿਆ ਉਹ ਹੈ ਜਿਹੜੀ ਤੁਹਾਡਾ ਸੰਸਾਰ ਤੇ ਰਾਹ ਰਸਤਾ ਬਣੇ, ਤੁਹਾਨੂੰ ਸੰਸਾਰ ਬਾਰੇ ਦੱਸੇ, ਅਧਿਆਤਮ ਬਾਰੇ ਦੱਸੇ, ਦਰਸ਼ਨ ਬਾਰੇ ਦੱਸੇ, ਜੀਵਨ ਜਾਂਚ ਬਾਰੇ ਦੱਸੇ, ਉਹ ਵਿਦਿਆ ਹੁੰਦੀ ਹੈ।
ਹੂੰ
ਵਿਦਿਆ ਦੋ ਤਰ੍ਹਾਂ ਦੀ ਹੈ, ਪਰਾ ਤੇ ਅਪਰਾ। ਅਪਰਾ ਵਿਦਿਆ 'ਚ ਦੋ ਚੀਜ਼ਾਂ ਆਉਂਦੀਆਂ, ਇੱਕ ਤਾਂ ਹੁੰਦਾ ਆ ਸੰਸਾਰੀ ਇਲਮ, ਆਰਟ ਜਿਹਨੂੰ ਕਹਿ ਦਿੰਦੇ ਆ, ਜਿਹਦੇ 'ਚ ਆਉਂਦੀ ਆ ਸੁਖਨਸਾਜੀ ਤੇ ਦਸਤਕਾਰੀ।
ਹੂੰ
ਦਸਤਕਾਰੀ ਹੁੰਦੀ ਹੈ ਜਿਵੇਂ ਅਸੀਂ ਕੋਈ ਭਾਂਡੇ ਬਣਾ ਲੈਂਦਾ, ਇਹ ਵੀ ਵਿਦਿਆ। ਕੋਈ ਲੱਕੜ ਦਾ ਕੰਮ ਕਰ ਲੈਂਦਾ, ਉਹ ਵੀ ਵਿਦਿਆ।
ਇਹ ਵਿੱਦਿਆ।
ਕੋਈ ਮੂਰਤੀ ਬਣਾ ਲੈਂਦਾ, ਉਹ ਵੀ ਵਿਦਿਆ। ਸੁਖਨਸਾਜੀ ਹੁੰਦੀ ਹੈ ਜਿੱਥੇ ਅੱਖਰਾਂ ਦੀ ਜਾਦੂਗਰੀ ਹੁੰਦੀ ਹੈ, ਜਿਹਦੇ 'ਚ ਬੰਦਾ ਕੁਝ ਲਿਖ ਸਕਦਾ ਆ ਆਪਣੀ ਕਲਪਨਾ ਦੇ ਨਾਲ।
ਹੂੰ
ਕੋਈ ਨਾਵਲ ਲਿਖ ਰਿਹਾ ਆ, ਬਾਇਓ ਆ ਗਈ, ਕੈਮਿਸਟਰੀ ਆ ਗਈ, ਫਿਜ਼ਿਕਸ ਆ ਗਈ, ਜਿਹਦੇ 'ਚ ਨੰਬਰਾਂ ਦੇ ਨਾਲ ਖੇਡ ਕੇ ਗਣਿਤ ਆ ਗਿਆ, ਕੈਮੀਕਲ ਬਣ ਜਾਂਦੇ ਆ, ਟਾਈਮ ਮਸ਼ੀਨਾਂ ਬਣ ਜਾਂਦੀਆਂ, ਸਭ ਕੁਝ ਬਣ ਜਾਂਦਾ। ਇਹਦੇ ਤੋਂ ਅੱਗੇ ਆਉਂਦੀ ਆ ਪਰਾ ਵਿਦਿਆ, ਜਿਹਨੂੰ ਰੂਹਾਨੀ ਇਲਮ ਕਹਿੰਦੇ ਆ। ਅਧਿਆਤਮ ਬਾਰੇ ਗੱਲ ਹੁੰਦੀ ਹੈ, ਜਿਹਦੇ 'ਚ ਸਾਡੀ ਮਾਨਵੀ ਸੱਤਾ ਤੋਂ ਤਾਂਹ ਦੀ ਗੱਲ ਹੁੰਦੀ ਹੈ, ਜਿਹਦੇ 'ਚ ਆਤਮਾ ਦੀ ਗੱਲ ਹੁੰਦੀ ਆ, ਅੱਗੇ ਜੰਮਣ ਤੇ ਮਰਨ ਦੀ ਗੱਲ ਹੁੰਦੀ ਹੈ, ਇਸ ਜ਼ਿੰਦਗੀ ਤੇ ਸ਼ੁਰੂ ਹੋਣ ਤੋਂ ਪਹਿਲਾਂ ਤੇ ਖਤਮ ਹੋਣ ਤੋਂ ਬਾਅਦ ਦੀ ਗੱਲ ਹੁੰਦੀ ਹੈ ਕਿ ਆਤਮਾ ਆਈ ਕਿੱਥੇ ਤੇ ਜਾਣਾ ਕਿੱਥੇ ਹੈ।
ਹੂੰ
ਕਾਸਮੋਲੋਜੀ ਤੇ ਬੰਦੇ ਦੀ ਹੋਣੀ ਦੇ ਬਾਰੇ ਗੱਲ ਹੁੰਦੀ ਹੈ ਕਿ ਆਇਆ ਕਿੱਥੋਂ ਤੇ ਗਿਆ ਕਿੱਥੇ। ਇਹ ਹੁੰਦੀ ਪਰਾ ਵਿਦਿਆ, ਜਿਹੜੀ ਗੁਰਬਾਣੀ ਦੇ ਦੁਆਰਾ ਸਾਨੂੰ ਮਿਲਦੀ ਹੈ। ਹੁਣ ਗੱਲ ਅਸੀਂ ਵਿਦਿਆ ਦੀ ਕਰ ਰਹੇ ਹਾਂ, ਤੇ ਜਦੋਂ ਅਸੀਂ ਵਿਦਿਆ ਦੀ ਗੱਲ ਕਰਾਂਗੇ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਕਈ ਸਕੂਲਾਂ ਦੇ ਗੇਟਾਂ ਦੇ ਉੱਤੇ ਬਣਿਆ ਹੁੰਦਾ,
ਲਿਖਿਆ ਹੁੰਦਾ, ਬਿਲਕੁਲ।
ਪਰ ਉਹਨਾਂ ਸਕੂਲਾਂ ਦੇ ਵਿੱਚ ਵਿਦਿਆ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਕਿਉਂਕਿ ਮੈਂ 12 ਕਲਾਸਾਂ ਕੀਤੀਆਂ, ਉਹਦੇ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਹੁਣ ਮੈਂ ਡਬਲ ਮਾਸਟਰ ਕਰ ਰਿਹਾ, ਤੇ ਮੈਂ ਇਹ ਚੀਜ਼ ਸਮਝ ਚੁੱਕਾ ਹਾਂ ਕਿ ਜਿਹੜੀ ਸਕੂਲਾਂ 'ਚ ਪੜ੍ਹਾਈ ਕਰਾਈ ਜਾ ਰਹੀ ਆ, ਉਹ ਸਿਰਫ ਪੜ੍ਹਾਈ ਆ, ਪੜ੍ਹਾਇਆ ਜਾ ਰਿਹਾ, ਵਿਦਿਆ ਨਹੀਂ ਦਿੱਤੀ ਜਾ ਰਹੀ।
ਕਿਹੜੀ ਵਿਦਿਆ ਨਹੀਂ ਦਿੱਤੀ ਜਾ ਰਹੀ?
ਵਿਦਿਆ ਜਿਹੜੀ ਸਾਡਾ ਦੁੱਖਾਂ ਤੋਂ ਛੁਟਕਾਰਾ ਕਰਾਉਂਦੀ ਹੈ, ਜਿਹੜੀ ਸਾਨੂੰ ਸਮਾਜ ਦੇ ਵਿੱਚ ਚੱਲਣਾ ਸਿਖਾਉਂਦੀ ਹੈ, ਜਿਹੜੀ ਵਿਦਿਆ ਦੇ ਵਿੱਚ ਆਰਟ ਹੁੰਦੀ ਹੈ, ਉਹ ਵਿਦਿਆ ਨਹੀਂ ਮਿਲਦੀ।
ਇਹ ਕਿਹੜੀ ਵਿਦਿਆ ਜਿਹੜੀ ਸਿਖਾਈ ਜਾ ਰਹੀ ਹੈ?
ਇਹ ਪੜ੍ਹਾਇਆ ਜਾ ਰਿਹਾ। ਪੜ੍ਹਨ ਦੇ ਵਿੱਚ ਤੇ ਵਿਦਿਆ ਦੇ ਵਿੱਚ ਫਰਕ ਆ।
ਫਰਕ ਆ।
ਵਿਦਿਆ ਇੱਕ ਬਖਸ਼ਿਸ਼ ਆ ਜਿਹੜੀ ਤੁਹਾਡੇ ਅਨੁਭਵ ਦੇ ਦੁਆਰਾ ਤੁਹਾਡੇ ਅੰਦਰ ਬਣ ਜਾਂਦੀ ਆ ਚੀਜ਼।
ਹੂੰ ਹੂੰ
ਪੜ੍ਹਾਈ ਉਹ ਚੀਜ਼ ਜਿਹੜੀ ਤੁਸੀਂ ਸਿੱਖ ਰਹੇ ਹੋ, ਦੇਖ ਰਹੇ ਹੋ, ਰੱਟੇ ਮਾਰ ਰਹੇ ਹੋ, ਉਹ ਇੱਕ ਉਹਨੂੰ ਭੇਡ ਚਾਲ ਵਾਲੇ ਪਾਸੇ ਬੰਦਾ ਤੁਰ ਪੈਂਦਾ ਆ। ਪਰ ਵਿਦਿਆ ਜਿਹੜੀ ਆ ਉਹ ਮੁਕਤੀ ਦਾ ਕਾਰਨ ਬਣ ਜਾਂਦੀ ਆ। ਹੁਣ ਉਹ ਸਕੂਲਾਂ ਦੇ ਸਾਹਮਣੇ ਲਿਖਿਆ ਤੇ ਹੁੰਦਾ ਵਿਦਿਆ ਵਿਚਾਰੀ ਪਰਉਪਕਾਰੀ, ਪਰ ਕਦੀ 12 ਕਲਾਸਾਂ ਕੀਤੇ ਬੱਚੇ ਨੂੰ ਪੁੱਛੋ ਵੀ ਤੂੰ ਡਰਾਈਵਰੀ ਕਿੱਥੋਂ ਸਿੱਖੀ ਹੈ? ਨਹੀਂ ਸਿੱਖੀ ਸਕੂਲ ਤੋਂ। ਉਹਨੂੰ ਪੁੱਛੋ ਤੂੰ ਸਕੂਲ ਤੋਂ ਕੋਈ ਲੱਕੜ ਦਾ ਕੰਮ ਸਿੱਖਿਆ, ਕੋਈ ਪੱਠੇ ਵੱਢਣੇ ਸਕੂਲ ਤੋਂ ਸਿੱਖੇ ਆ, ਰੋਟੀ ਪਕਾਉਣੀ ਸਕੂਲ ਤੋਂ ਸਿੱਖੀ ਹੈ? ਨਹੀਂ ਸਿਖਾਈ ਗਈ। ਜਿਹੜੀਆਂ ਸਾਡੀ ਜ਼ਿੰਦਗੀ ਦੀਆਂ ਰੋਜ਼ ਦੀਆਂ ਚੀਜ਼ਾਂ ਨੇ ਉਹ ਨਹੀਂ ਸਿਖਾਈਆਂ ਗਈਆਂ। ਸਾਨੂੰ ਸਿਖਾਇਆ ਕੀ ਗਿਆ? ਕੜਾਹੀ 'ਚੋਂ ਪੂੜੀ ਭੱਜ ਗਈ, ਮੋਤੀ ਕੁੱਤੇ ਦੀਆਂ ਕਹਾਣੀਆਂ ਤੇ ਮਗਰਮੱਛ ਦੀਆਂ ਕਹਾਣੀਆਂ, ਉਹਨਾਂ ਦਾ ਕੋਈ ਸਾਡੀ ਜ਼ਿੰਦਗੀ ਨਾਲ ਸਰੋਕਾਰ ਨਹੀਂ ਹੈ।
ਵਿਦਿਆ ਤੇ ਅਵਿਦਿਆ ਇਹਦੇ ਵਿੱਚ ਅੰਤਰ ਆ। ਸਾਨੂੰ ਵਿਦਿਆ ਦੇ ਨਾਂ ਤੇ ਅਵਿਦਿਆ ਪਰੋਸੀ ਜਾ ਰਹੀ।